ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਪੰਜਾਬੀ ਰਿਸ਼ਤੇ ਫੋਨ ਨੰਬਰਾਂ ਸਮੇਤ ਨੋਟ ਕਰੋ ਜੀ। ਨਾਮ ਕੌਰ, ਜੱਟ ਗੁਰਸਿੱਖ ਅੰਮ੍ਰਿਤਧਾਰੀ ਨਿਤਨੇਮੀ ਲੜਕੀ, ਮੋਗਾ ਏਰੀਆ, ਕੈਨੇਡਾ, ਉਮਰ 29 ਸਾਲ, study BA BEd, diploma business management from Canada। ਸੰਪਰਕ ਨੰਬਰ ਹੈ ਜੀ ਇਹਨਾਂ ਦਾ 98785 22449। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਲੈਣੀ ਹੈ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਿਸ਼ਾਨ ਸਿੰਘ ਪੰਨੂ, ਜੱਟ ਸਿੱਖ ਲੜਕਾ, PR Canada, Brampton, Malerkotla area, ਜਨਮ 1996, ਕੱਦ 5 ਫੁੱਟ 11 inch, study graduate, short time divorcee, property 12 ਕਿੱਲੇ ਅਤੇ ਅਰਬਨ ਪ੍ਰਾਪਰਟੀ। ਸੰਪਰਕ ਨੰਬਰ ਹੈ ਜੀ 98551 87288। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਸਾਡਾ ਜਿਹੜਾ ਫੋਨ ਨੰਬਰ ਹੈ, ਉਹ ਸ਼ਾਰਟ ਵੀਡੀਓ ਦੇ ਵਿੱਚ ਦਿੱਤਾ ਹੋਇਆ ਜੀ। ਉੱਥੋਂ ਤੁਸੀਂ ਚੈੱਕ ਕਰਕੇ ਆਪਣੀ ਐਡ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡੀ ਐਡ ਬਿਲਕੁਲ ਫ੍ਰੀ ਆਫ ਕਾਸਟ ਲਾਉਂਦੇ ਹਾਂ ਜੀ, ਕਿਸੇ ਤੋਂ ਵੀ ਕੋਈ ਪੈਸਾ ਚਾਰਜ ਨਹੀਂ ਕਰਦੇ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਕੈਨੇਡਾ ਸਿਟੀਜ਼ਨ, ਪਟਿਆਲਾ ਏਰੀਆ, ਜਨਮ 1990, ਕੱਦ 6 ਫੁੱਟ 2 ਇੰਚ, ਸਟੱਡੀ MBA, Canada ਆਪਣਾ ਬਿਜ਼ਨਸ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 62803 084425। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਭੁੱਲਰ ਗੋਤ, ਫਾਜ਼ਿਲਕਾ ਏਰੀਆ, ਜਨਮ 1994, ਕੱਦ 6 ਫੁੱਟ, ਸਟੱਡੀ ਗ੍ਰੈਜੂਏਟ, ਪ੍ਰਾਪਰਟੀ 12 ਕਿੱਲੇ, ਦੋ ਭਰਾ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 62803 11758। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਸ਼ਰਮਾ ਬ੍ਰਾਹਮਣ ਲੜਕਾ, ਮੋਗਾ ਏਰੀਆ, ਜਨਮ 1996, ਕੱਦ 5 ਫੁੱਟ 1 ਇੰਚ, ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਡਿਗਰੀ ਹੋਲਡਰ, 4 ਸਾਲ ਦੁਬਈ ਵਿੱਚ ਜੌਬ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 94632 92887। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਮਜ਼੍ਹਬੀ ਸਿੱਖ, ਸੋਹਣੀ ਸੁਨੱਖੀ ਲੜਕੀ, ਜਲੰਧਰ ਏਰੀਆ, ਜਨਮ 1997, ਕੱਦ 5 ਫੁੱਟ 3 ਇੰਚ, BA BEd, CTET PTET qualified, private teacher ਦੀ ਜੌਬ ਕਰਦੀ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 8427540507। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਇੱਕ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਲਾਈਕ ਕਰਿਆ ਕਰੋ ਜੀ, ਤਾਂ ਕਿ ਆਉਣ ਵਾਲੀ ਵੀਡੀਓ ਦੀ ਤੁਹਾਨੂੰ ਅਪਡੇਟ ਮਿਲਦੀ ਰਹੇ। ਅਗਲਾ ਰਿਸ਼ਤਾ ਨੋਟ ਕਰੋ ਜੀ।
ਮਜ਼੍ਹਬੀ ਸਿੱਖ ਲੜਕਾ, ਜਲੰਧਰ ਏਰੀਆ, ਜਨਮ 1999, ਕੱਦ 5 ਫੁੱਟ 10 inch, study BTech civil engineering, water resource ਮਹਿਕਮੇ ਵਿੱਚ ਬਤੌਰ ਜੇਈ ਸਰਕਾਰੀ ਜੌਬ ਕਰਦਾ ਹੈ। ਸੰਪਰਕ ਨੰਬਰ ਹੈ ਜੀ ਇਹਨਾਂ ਦਾ 8427540507। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰਚਿਤ ਅਰੋੜਾ ਲੜਕਾ, ਪੀਆਰ ਕੈਨੇਡਾ, ਵੈਨਕੂਵਰ, ਜੈਪੁਰ, ਜਨਮ 1997, ਕੱਦ 5 ਫੁੱਟ 11 inch, study BCom, LLB, business management diploma from India, MBA finances from Canada, CPA enrollment USA, 56,000 Canadian dollar, 35 lakh Indian ਦੇ ਵਿੱਚ ਇਨਕਮ ਹੈ ਜੀ ਇਹਨਾਂ ਦੀ। ਸੰਪਰਕ ਨੰਬਰ ਹੈ 94140 73018। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਾਮਦਾਸੀਆ ਸਿੱਖ ਲੜਕੀ, ਹੁਸ਼ਿਆਰਪੁਰ ਏਰੀਆ, ਉਮਰ 32 ਸਾਲ, ਕੱਦ 5 ਫੁੱਟ 5 inch, study BCom, MBA finance, private ਅਧਿਆਪਕ ਦੀ ਜੌਬ ਕਰਦੀ ਹੈ। ਸੰਪਰਕ ਨੰਬਰ ਹੈ ਜੀ +1 437 774 6025। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਗਗਨਦੀਪ ਸ਼ਰਮਾ ਲੜਕਾ, ਜਨਮ 1992, ਕੱਦ 5 ਫੁੱਟ 5 ਇੰਚ, ਪ੍ਰਾਈਵੇਟ ਜੌਬ, 25,000 ਮਹੀਨਾ ਆਮਦਨ, ਅੱਧਾ ਏਕੜ ਪ੍ਰਾਪਰਟੀ। ਸੰਪਰਕ ਨੰਬਰ ਹੈ ਜੀ 98144 92661। ਇਸ ਫੋਨ ਨੰਬਰ ਤੇ ਤੁਸੀਂ ਸੰਪਰਕ ਕਰਕੇ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਹਰਪ੍ਰੀਤ ਜੱਸਲ, ਟੌਂਕ ਕਸ਼ੱਤਰੀ ਲੜਕਾ, ਪੀਆਰ ਕੈਨੇਡਾ, ਜਨਮ 1982, ਕੱਦ 5 ਫੁੱਟ 9 ਇੰਚ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ, study computer diploma, job truck driver। ਸੰਪਰਕ ਨੰਬਰ ਹੈ 70633 97118। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਰਿਸ਼ਤਾ ਆਪਣੀ ਜਾਂਚ ਪੜਤਾਲ ਕਰਕੇ ਹੀ ਕਰੋ ਜੀ। ਸਾਡਾ ਕੰਮ ਸਿਰਫ ਐਡ ਪਾਉਣਾ ਹੈ, ਬਾਕੀ ਜਾਣਕਾਰੀ ਤੁਸੀਂ ਆਪ ਲੈਣੀ ਹੈ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗ੍ਰੀਨ ਕਾਰਡ USA, ਸਾਰਾ ਪਰਿਵਾਰ USA, Ludhiana area, ਜਨਮ 1987, ਕੱਦ 5 ਫੁੱਟ 11 ਇੰਚ, ਆਪਣਾ ਬਿਜ਼ਨਸ, ਆਪਣਾ ਘਰ USA। ਸੰਪਰਕ ਨੰਬਰ ਹੈ ਜੀ +1 513 206 5901। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ।
ਜੱਟ ਸਿੱਖ ਲੜਕਾ, ਵੈਸ਼ਨੋ, ਮੋਹਾਲੀ, ਜਨਮ 1995, ਕੱਦ 5 ਫੁੱਟ 9 ਇੰਚ, ਸਟੱਡੀ ਐਮਏ ਅਤੇ ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ, ਪੰਜਾਬ ਪੁਲਿਸ ਦੇ ਵਿੱਚ ਸਰਕਾਰੀ ਜੌਬ ਕਰਦਾ ਹੈ, ਪ੍ਰਾਪਰਟੀ 14 ਏਕੜ। ਸੰਪਰਕ ਨੰਬਰ ਹੈ 9463815685। ਇਸ ਫੋਨ ਨੰਬਰ ਤੇ ਸੰਪਰਕ ਕਰਕੇ ਤੁਸੀਂ ਰਿਸ਼ਤੇ ਬਾਰੇ ਵਧੇਰੇ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ ਜੀ। ਸਾਰਿਆਂ ਨੂੰ ਬੇਨਤੀ ਹੈ ਜੀ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਰੱਖੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਤਾਂ ਕਿ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਨੂੰ ਮਿਲਦੀ ਰਹੇ ਜੀ। ਸਾਡਾ ਜਿਹੜਾ ਫੋਨ ਨੰਬਰ ਹੈ, ਉਹ ਸ਼ਾਰਟ ਵੀਡੀਓ ਦੇ ਵਿੱਚ ਆਲਰੇਡੀ ਦਿੱਤਾ ਹੋਇਆ ਹੈ। ਉਥੋਂ ਤੁਸੀਂ ਚੈੱਕ ਕਰਕੇ ਸਾਨੂੰ ਆਪਣੀ ਐਡ ਭੇਜ ਸਕਦੇ ਹੋ। ਅਸੀਂ ਤੁਹਾਡੀ ਜਿਹੜੀ ਐਡ ਹੈ, ਉਹ ਬਿਲਕੁਲ ਫ੍ਰੀ ਆਫ ਕੋਸਟ ਚੈਨਲ ਤੇ ਲਗਾ ਦੇਵਾਂਗੇ ਜੀ, ਕਿਸੇ ਤੋਂ ਕੋਈ ਪੈਸਾ ਚਾਰਜ ਨਹੀਂ ਕੀਤਾ ਜਾਂਦਾ। ਵੀਡੀਓ ਦੇ ਅਖੀਰ ਤੱਕ ਜੁੜੇ ਰਹਿਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।